ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਸਤਿਗੁਰਾਂ ਨਾਲ ਕਿਵੇਂ ਪਿਆਰ ਕਰਦੇ ਸਨ, ਕਿੰਨੀ ਸ਼ਰਧਾ ਨਾਲ ਉਹਨਾਂ ਦੇ ਚਰਨਾਂ ਨਾਲ ਜੁੜੇ ਰਹਿੰਦੇ ਸਨ, ਇਸ ਦਾ ਅਨੁਮਾਨ ਉਹਨਾਂ ਭੇਟਾਂ ਅਤੇ ਨਜ਼ਰਾਨਿਆਂ ਤੋਂ ਲਾਇਆ ਜਾ ਸਕਦਾ ਹੈ ਜੋ ਦੂਰ ਦੂਰ ਤੋਂ ਸੰਗਤਾਂ ਗੁਰੂ ਜੀ ਲਈ ਅਨੰਦਪੁਰ ਭੇਜਦੀਆਂ ਸਨ। ਇਹਨਾਂ ਹੀ ਭੇਟਾਂ ਵਿੱਚੋਂ ਇੱਕ ਅਤੀ ਸੁੰਦਰ ਅਤੇ ਕੀਮਤੀ ਜਰੀ ਦਾ ਸ਼ਮਿਆਨਾ, ਜਿਹੜਾ ਕਿ ਅਫਗਾਨਿਸਤਾਨ ਦੀਆਂ ਸੰਗਤਾਂ ਨੇ ਤਿਆਰ ਕਰਵਾ ਕੇ ਆਪਣੇ ਇਲਾਕੇ ਦੇ ਥਾਪੇ ਹੋਏ ਮਸੰਦ ਦੇ ਰਾਹੀਂ ਗੁਰੂ ਸਾਹਿਬ ਜੀ ਦੀ ਸੇਵਾ ਵਿੱਚ ਭੇਜਿਆ ਸੀ, ਬਹੁਤ ਹੀ ਸੁੰਦਰ ਸੀ। ਜਰੀ ਦੇ ਬਣੇ ਹੋਏ ਇਸ ਸ਼ਮਿਆਨੇ ਉੱਤੇ ਹੀਰਿਆਂ ਤੇ ਜਵਾਹਰਾਤ ਦੀ ਜੜਤਕਾਰੀ ਕੀਤੀ ਹੋਈ ਸੀ। ਇਸ ਉੱਪਰ 3 ਲੱਖ ਰੁਪਏ ਦੇ ਕਰੀਬ ਖਰਚ ਆਇਆ ਸੀ। ਇਸ ਤੰਬੂ ਨੂੰ ਤਿਆਰ ਕਰਾਉਣ ਦਾ ਸਿਹਰਾ ਕਾਬਲ ਦੇ ਇੱਕ ਬੜੇ ਧਨਾਢ ਸਿੱਖ ਭਾਈ ਦੁਨੀ ਚੰਦ ਨੇ ਚੁੱਕਿਆ ਸੀ, ਪਰ ਇਸ ਵਿੱਚ ਉੱਥੋਂ ਦੇ ਸਾਰੇ ਸਿੱਖਾਂ ਨੇ ਹਿੱਸਾ ਪਾਇਆ।